ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਭਾਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਹੈ ਤੁਹਾਨੂੰ ਅੱਜ ਦਾ ਭਾਗ ਵਧੀਆ ਲੱਗੇਗਾ। ਆਓ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਅਗਲੇ ਦਿਨ ਨੀਤੂ ਦਾ ਸੰਸਕਾਰ ਸੀ। ਉਸ ਦੇ ਮੰਮੀ ਪਾਪਾ ਤੇ ਸੱਸ ਸਹੁਰੇ ਤੇ ਸਾਰੇ ਰਿਸ਼ਤੇਦਾਰ ਸਾਰੇ ਪਹੁੰਚ ਗਏ ਸੀ। ਨੀਤੂ ਦੀ ਮੌਤ ਤੇ ਮੈਂ ਬਹੁਤ ਰੋਇਆ ਸੀ। ਉਸ ਦੇ ਮਾਪੇ ਤੇ ਸਹੁਰੇ ਵੀ ਨੀਤੂ ਦੀ ਮੌਤ ਤੇ ਮੈਂ ਬਹੁਤ ਰੋਏ। ਰੀਤੂ ਤਾਂ ਰੱਬ ਨੇ ਹੀ ਐਸੀ ਬਿਮਾਰੀ ਲਗਾ ਦਿੱਤੀ ਜਿਸ ਦਾ ਇਲਾਜ ਹੀ ਨਹੀਂ ਹੋ ਸਕਿਆ, ਪਰ ਨੀਤੂ ਨੇ ਵੀ ਮੇਰੇ ਪਿੱਛੇ ਆਪਣੀ ਪਿਆਰ ਦੀ ਕੁਰਬਾਨੀ ਕਰੀ ਤੇ ਉਸ ਪਿਆਰ ਖਾਤਰ ਹੀ ਉਸ ਨੂੰ ਆਪਣੀ ਜਾਨ ਦੇਣੀ ਪਈ। ਮੈਂ ਵੀ ਬਹੁਤ ਪਛਤਾ ਰਿਹਾ ਸੀ, ਜੇ ਮੈਂ ਉਸ ਨਾਲ ਵਿਆਹ ਨਹੀਂ ਕਰਵਾਇਆ ਤਾਂ ਉਸ ਨਾਲ ਕਿਉਂ ਰਿਸ਼ਤਾ ਕਰਵਾਇਆ ਮੇਰਾ। ਮੈਂ ਕਸਮ ਖਾ ਲਈ ਸੀ ਕਿ ਮੈਂ ਕਿਸੇ ਵੀ ਹੋਰ ਕੁੜੀ ਦੇ ਨਾਲ ਵਿਆਹ ਨਹੀਂ ਕਰਵਾਉਂਦਾ, ਮੈਂ ਆਪਣੀ ਜ਼ਿੰਦਗੀ ਇਕੱਲਾ ਹੀ ਜੀਵਾਂਗਾ। ਮੇਰੀ ਮੰਮੀ ਜੀ ਨੇ ਮੇਰੀ ਜਨਮ ਪੱਤਰੀ ਪੰਡਿਤ ਨੂੰ ਦਿਖਾਈ। ਉਸ ਪੰਡਿਤ ਨੇ ਇਹ ਦੱਸਿਆ ਕਿ ਇਸ ਦੀ ਕਿਸਮਤ ਵਿੱਚ ਪੰਜ ਵਿਆਹ ਹੋਣਗੇ, ਪੰਜਵਾਂ ਵਿਆਹ ਹੀ ਸਿਰੇ ਚੜੇਗਾ। ਹੁਣ ਵਿਆਹ ਦੇ ਨਾਂ ਤੋਂ ਡਰ ਲੱਗ ਰਿਹਾ ਸੀ। ਅਗਲਾ ਵਿਆਹ ਨਹੀਂ ਕਰਵਾਉਣਾ ਸੀ ਮੈਂ। ਬਾਅਦ ਵਿੱਚ ਇਹ ਕਸਮ ਖਾ ਲਈ ਸੀ। ਇਕੱਲਾ ਜੀਣਾ ਚਾਹੁੰਦਾ ਸੀ, ਪਰ ਮੇਰੀ ਮਾਂ ਨੇ ਮੈਨੂੰ ਇਕੱਲਾ ਨਹੀਂ ਰਹਿਣ ਦੇਣਾ। ਮੈਂ ਸਰਕਾਰੀ ਨੌਕਰੀ ਕਰਦਾ ਸੀ, ਜਿਸ ਕਰਕੇ ਮੈਨੂੰ ਵਾਰ-ਵਾਰ ਰਿਸ਼ਤੇ ਵੀ ਆਉਂਦੇ ਰਹੇ। ਮੈਂ ਹੁਣ ਸੋਚਦਾ ਸੀ ਮੈਂ ਕਦੇ ਵੀ ਵਿਆਹ ਨਹੀਂ ਕਰਵਾਉਂਗਾ। ਅਖੀਰ ਮਾਸੀ ਜੀ ਨੇ ਜਿੱਦ ਕੀਤੀ, ਤੇਰੀ ਜ਼ਿੰਦਗੀ ਇਸ ਤਰ੍ਹਾਂ ਨਹੀਂ ਲੰਘ ਸਕਦੀ, ਅਰਸ਼ ਦਾ ਕੀ ਬਣੇਗਾ, ਉਸ ਨੂੰ ਕੌਣ ਸਾਂਭੇਗਾ? ਮਾਸੀ ਜੀ ਨੂੰ ਮੈਂ ਆਖਿਆ, ਅਰਸ਼ ਨੂੰ ਦਾਦਾ ਦਾਦੀ ਸਾਂਭ ਰਹੇ ਨੇ, ਆਪਣੀ ਜ਼ਿੰਦਗੀ ਜੀਣ ਦਿਓ। ਹਰ ਰੋਜ਼ ਮਾਸੀ ਜੀ ਕੋਲ ਜਾ ਕੇ ਬੈਠਾ ਰਹਿੰਦਾ। ਮਾਸੀ ਜੀ ਕੋਲ ਜਾ ਕੇ ਮੈਨੂੰ ਮਨ ਨੂੰ ਸ਼ਾਂਤੀ ਮਿਲ ਜਾਂਦੀ। ਮਾਸੀ ਜੀ ਮੈਨੂੰ ਦਿਲੋਂ ਬਹੁਤ ਪਿਆਰ ਕਰਦੀ ਸੀ। ਪਤਾ ਨਹੀਂ ਕਿਉਂ ਉਸ ਚੰਦਰੀ ਨੇ ਮੋਹ ਦੀਆਂ ਤੰਦਾਂ ਤੋੜ ਕੇ ਆਪਣੀ ਭੈਣ ਦੇ ਪੱਲੇ ਪਾ ਦਿੱਤੀਆਂ ਏ। ਮੈਂ ਮਾਸੀ ਜੀ ਨੂੰ ਆਖਿਆ, ਮਾਸੀ ਜੀ ਹੁਣ ਮੈਨੂੰ ਮਜਬੂਰ ਨਾ ਕਰੋ, ਮੈਂ ਪੰਜਵਾਂ ਵਿਆਹ ਨਹੀਂ ਕਰਵਾਉਣਾ। ਮਾਸੀ ਜੀ ਮੈਨੂੰ ਆਖਣ ਲੱਗੇ, ਮੁਕੇਸ਼ ਜ਼ਿੰਦਗੀ ਆ, ਪਰਮਾਤਮਾ ਨੇ ਜਿੱਥੇ ਤੈਨੂੰ ਰੱਖਣਾ ਉੱਥੇ ਹੀ ਤੈਨੂੰ ਰਹਿਣਾ ਪੈਣਾ, ਭਾਣੇ ਵਿੱਚ ਰਹਿ ਕੇ ਹੀ ਸਾਰਾ ਕੁਝ ਹੋ ਸਕਦਾ। ਜੇਕਰ ਮੁਕੇਸ਼ ਤੇਰੀ ਕਿਸਮਤ ਵਿੱਚ ਪੰਜਵਾਂ ਵਿਆਹ ਹੋਇਆ, ਉਹ ਵੀ ਹੋ ਕੇ ਰਹੇਗਾ। ਨੀਤੂ ਦੀ ਮੌਤ ਤੋਂ ਬਾਅਦ ਮੈਂ ਟੁੱਟ ਗਿਆ। ਮੈਂ ਸਾਰੀ ਸਾਰੀ ਰਾਤ ਰੋਂਦਾ ਰਿਹਾ, ਆਪ ਨੂੰ ਕੋਸਦਾ ਰਹਿੰਦਾ ਕਿ ਰੱਬਾ ਮੇਰੀ ਜ਼ਿੰਦਗੀ ਵਿੱਚ ਮੈਨੂੰ ਪਿਆਰ ਨਹੀਂ ਮਿਲਣਾ ਸੀ ਤਾਂ ਮੇਰਾ ਉਸ ਨਾਲ ਵਿਆਹ ਕਿਉਂ ਕਰਵਾਇਆ ਸੀ? ਜਿਸ ਨੂੰ ਮੈਂ ਪਿਆਰ ਕੀਤਾ ਉਹ ਮੇਰੀ ਜ਼ਿੰਦਗੀ ਤੋਂ ਦੂਰ ਹੁੰਦੇ ਗਏ। ਮੈਨੂੰ ਨਹੀਂ ਸੀ ਪਤਾ ਨੀਤੂ ਵੀ ਮੈਨੂੰ ਛੱਡ ਕੇ ਚਲੀ ਜਾਵੇਗੀ। ਰੋਜੀ ਤੇ ਰੀਤੂ ਨੂੰ ਵੀ ਮੈਂ ਪਿਆਰ ਕੀਤਾ ਸੀ, ਉਹ ਵੀ ਮੇਰੀ ਜ਼ਿੰਦਗੀ ਤੋਂ ਦੂਰ ਚਲੇ ਗਈਆਂ। ਰੋਜੀ ਨਾਲ ਮੇਰਾ ਵਿਆਹ ਹੋਇਆ ਸੀ, ਰੋਜੀ ਨੂੰ ਮੇਰੀ ਮਾਂ ਨੇ ਜ਼ਿੰਦਗੀ ਜੀਣ ਨਹੀਂ ਦਿੱਤੀ। ਰਜਨੀ ਮੇਰੀ ਜ਼ਿੰਦਗੀ ਵਿੱਚ ਆਈ, ਉਹ ਆਪਣੇ ਆਪ ਹੀ ਨਹੀਂ ਰਹੀ। ਉਸ ਤੇ ਮੈਨੂੰ ਕੋਈ ਸ਼ਿਕਵਾ ਨਹੀਂ। ਮੈਂ ਰੱਬ ਨੂੰ ਬਹੁਤ ਕੋਸਦਾ ਹਾਂ, ਤੂੰ ਮੇਰੀ ਜ਼ਿੰਦਗੀ ਕਿਹੋ ਜਿਹੀ ਲਿਖ ਦਿੱਤੀ। ਮੈਂ ਕਿੰਨੀਆਂ ਕੁੜੀਆਂ ਨਾਲ ਵਿਆਹ ਕਰਵਾਈ, ਇੱਕ ਵਾਰੀ ਮੇਰਾ ਦਿਲ ਰੱਬ ਜੋੜ ਦਿੰਦਾ ਫੇਰ ਤੋੜ ਦਿੰਦਾ। ਸਾਰੀ ਸਾਰੀ ਰਾਤ ਰੋਂਦਾ ਰਹਿੰਦਾ।
ਉਸ ਦੀਆਂ ਪਿਆਰ ਭਰੀਆਂ ਗੱਲਾਂ ਮੇਰੇ ਦਿਮਾਗ ਵਿੱਚ ਘੁੰਮਦੀਆਂ ਰਹਿੰਦੀਆਂ ਸੀ। ਸੋਚ ਲਿਆ ਸੀ, ਨੀਤੂ ਮੇਰੀ ਆਖਰੀ ਪਤਨੀ ਆ। ਇਹ ਵੀ ਨਹੀਂ ਪਤਾ ਸੀ ਕਿ ਆਖਿਰ ਇੱਕ ਪਤਨੀ ਤੋਂ ਬਾਅਦ ਇੱਕ ਹੋਰ ਹੋਵੇਗੀ। ਸ਼ਰਾਬ ਨੂੰ ਛੱਡਣ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਸ਼ਰਾਬ ਮੇਰੇ ਪਿੱਛੇ ਪਿੱਛੇ ਆਉਂਦੀ ਰਹੀ। ਰੀਨਾ ਭੈਣੇ, ਤੂੰ ਹੀ ਦੱਸ, ਮੈਂ ਇਸ ਸ਼ਰਾਬ ਤੋਂ ਕਿਵੇਂ ਬਚ ਜਾਂਦਾ? ਮੈਂ ਆਪਣੇ ਦਰਦਾਂ ਨੂੰ ਕਿਵੇਂ ਭੁਲਾਉਂਦਾ? ਮੇਰੀ ਜ਼ਿੰਦਗੀ ਦੇ ਵਿੱਚ ਐਡਾ ਵੱਡਾ ਖਿਲਵਾੜ ਹੋ ਰਿਹਾ ਸੀ। ਮੈਨੂੰ ਬਚਪਨ ਤੋਂ ਹੀ ਮਾਂ ਦੀ ਕੁੱਖ ਪਿਆਰ ਤੋਂ ਵਾਂਝਾ ਕਰ ਦਿੱਤਾ ਗਿਆ। ਮਾਂ ਨੇ ਮੈਨੂੰ ਗੋਦ ਲਿਆ, ਉਸਨੇ ਵੀ ਮੈਨੂੰ ਪਿਆਰ ਨਹੀਂ ਕੀਤਾ, ਉਸਨੇ ਵੀ ਮੇਰੇ ਨਾਲ ਇਨਸਾਫ ਨਹੀਂ ਕੀਤਾ। ਮੇਰਾ ਪਹਿਲਾ ਪਿਆਰ ਉਹਨਾਂ ਨੇ ਤੋੜਿਆ। ਮੇਰੀ ਪਹਿਲੀ ਪਤਨੀ ਨੂੰ ਮੇਰੇ ਨਾਲੋਂ ਤੋੜ ਕੇ ਉਸ ਦੀ ਜ਼ਿੰਦਗੀ ਨਾਲ ਅਨਿਆਏ ਕੀਤਾ। ਮੈਨੂੰ ਨੀਤੂ ਨਾਲ ਵਿਆਹ ਕਰਵਾਉਣਾ ਪਿਆ। ਕਦੇ ਪਿਆਰ, ਕਦੇ ਵਿਛੋੜਾ, ਨਿਤ ਨਿਤ ਦੇ ਪਿਆਰ ਨੇ ਮੈਨੂੰ ਖਤਮ ਕਰ ਦਿੱਤਾ। ਜੇ ਮਾਸੀ ਜੀ ਮੈਨੂੰ ਆਪਣੀ ਭੈਣ ਨੂੰ ਨਾ ਦਿੰਦੀ, ਘੱਟੋ ਘੱਟ ਮਾਂ ਦਾ ਪਿਆਰ ਤਾਂ ਮੈਨੂੰ ਮਿਲਦਾ। ਅਖੀਰ ਮੇਰੀ ਜ਼ਿੰਦਗੀ ਇਹੋ ਜਿਹੀ ਨਹੀਂ ਹੋਣੀ ਸੀ। ਮੇਰੀ ਮਾਂ ਨੇ ਮੈਨੂੰ ਕਦੇ ਆਪਣਾ ਸਮਝਿਆ ਨਹੀਂ, ਮੇਰੇ ਪਿਤਾ ਨੇ ਤਾਂ ਮੈਨੂੰ ਕੀ ਸਮਝਣਾ ਸੀ। ਮੇਰਾ ਛੋਟਾ ਭਰਾ ਹਮੇਸ਼ਾ ਮੇਰੀ ਮਾਸੀ ਨਾਲ ਲੜਦਾ ਰਿਹਾ। ਆਪਣੀ ਮਾਂ ਨੂੰ ਆਖਦਾ ਸੀ, ਤੂੰ ਕਿਉਂ ਮੇਰਾ ਭਰਾ ਮਾਸੀ ਨੂੰ ਸੌਂਪਿਆ ਸੀ? ਅੱਜ ਮੇਰੇ ਭਰਾ ਨਾਲ ਇਹੋ ਜਿਹਾ ਸਲੂਕ ਨਹੀਂ ਹੁੰਦਾ। ਮੇਰੇ ਕੋਲ ਉਸ ਦੀ ਹਾਲਤ ਦੇਖੀ ਨਹੀਂ ਜਾਂਦੀ ਸੀ। ਹਰ ਸਮੇਂ ਆਪਣੇ ਮਾਂ ਤੇ ਮੇਰੀ ਮਾਸੀ ਨਾਲ ਲੜਦਾ ਰਹਿੰਦਾ ਸੀ, ਸਿਰਫ ਮੇਰੇ ਪਿੱਛੇ। ਜਦੋਂ ਉਸ ਨਾਲ ਗੱਲਾਂ ਕਰ ਰਹੇ ਸੀ ਤੇ ਅਚਾਨਕ ਮੁਕੇਸ਼ ਦੇ ਫੋਨ ਤੇ ਕਾਲ ਆ ਗਈ। ਉਹਨਾਂ ਦੀ ਕਹਾਣੀ ਉੱਥੇ ਹੀ ਰੁਕੀ। ਰੀਨਾ ਵੀ ਆਪਣੀ ਭਾਬੀ ਜੀ ਨਾਲ ਜਾ ਕੇ ਗੱਲਾਂ ਬਾਤਾਂ ਵਿੱਚ ਰੁੱਝ ਗਈ। ਸ਼ਾਮ ਪੈ ਗਈ, ਰੀਨਾ ਆਪਣੇ ਘਰ ਨੂੰ ਚਲ ਗਈ। ਮੁਕੇਸ਼ ਨੇ ਹੁਣ ਦਫ਼ਤਰ ਜਾਣਾ ਸ਼ੁਰੂ ਕਰ ਦਿੱਤਾ ਸੀ। ਮੁਕੇਸ਼ ਹੁਣ ਠੀਕ ਸੀ। ਰੀਨਾ ਕਿੰਨੇ ਦਿਨ ਦਫ਼ਤਰ ਨਹੀਂ ਆਈ। ਮੁਕੇਸ਼ ਨੇ ਇੱਕ ਦਿਨ ਉਸ ਨੂੰ ਫੋਨ ਕਰਕੇ ਪੁੱਛਿਆ, ਕਈ ਦਿਨਾਂ ਤੋਂ ਦਫ਼ਤਰ ਕਿਉਂ ਨਹੀਂ ਆ ਰਹੀ? ਰੀਨਾ ਨੇ ਦੱਸਿਆ ਕਿ ਮੈਨੂੰ ਟਾਈਫਾਇਡ ਬੁਖਾਰ ਹੋਇਆ, ਮੈਂ ਠੀਕ ਨਹੀਂ ਆ, ਮੈਂ ਇੱਕ ਹਫ਼ਤੇ ਦੇ ਦਫ਼ਤਰ ਤੋਂ ਛੁੱਟੀ ਲਈ ਹੋਈ ਆ। ਮੁਕੇਸ਼ ਹੁਣ ਬਿਲਕੁਲ ਸ਼ਰਾਬ ਨਹੀਂ ਸੀ ਪੀਂਦਾ, ਚੁੱਪਚਾਪ ਆਪਣੇ ਘਰ ਜਾਂਦਾ ਸੀ। ਉਸ ਦੀ ਪਤਨੀ ਬਹੁਤ ਖੁਸ਼ ਸੀ। ਸੋਨੀਆ ਰੀਨਾ ਦਾ ਵੀ ਦਿਨ ਰਾਤ ਸ਼ੁਕਰਾਨਾ ਕਰਦੀ ਸੀ, ਕਿੰਨੀ ਵਧੀਆ ਆ ਜਿਸ ਨੇ ਮੇਰੇ ਪਤੀ ਨੂੰ ਸ਼ਰਾਬ ਤੋਂ ਹਟਾ ਦਿੱਤਾ। ਉੱਪਰੋਂ ਉਸ ਦੀ ਸਿਹਤ ਵੀ ਵਧੀਆ ਨਹੀਂ ਸੀ ਰਹਿੰਦੀ। ਸ਼ਰਾਬ ਕਾਰਨ ਉਸ ਦਾ ਸਰੀਰ ਬਿਲਕੁਲ ਕਮਜ਼ੋਰ ਹੋ ਗਿਆ ਸੀ। ਮੁਕੇਸ਼ ਬਹੁਤ ਕਮਜ਼ੋਰ ਹੋ ਗਿਆ ਸੀ, ਭਾਵੇਂ ਉਹ ਠੀਕ ਸੀ, ਉਸ ਦੇ ਸਰੀਰ ਵਿੱਚ ਇੰਨੀ ਤਾਕਤ ਨਹੀਂ ਸੀ ਜਿੰਨਾ ਉਹ ਪਹਿਲਾਂ ਤਾਕਤਵਰ ਹੁੰਦਾ ਸੀ। ਆਪਣੇ ਮੰਮੀ ਪਾਪਾ ਦੇ ਵਰਤਾਓ ਤੋਂ ਬਹੁਤ ਪਰੇਸ਼ਾਨ ਸੀ। ਮੁਕੇਸ਼ ਦੀ ਜ਼ਿੰਦਗੀ ਵਿੱਚ ਅੰਤ ਤੱਕ ਕੰਡੇ ਬੀਜਦੇ ਰਹੇ ਤੇ ਕੰਡੇ ਚੁਗਦਾ ਚੁਗਦਾ ਮੁਕੇਸ਼ ਹੁਣ ਵੀ ਦੁਖੀ ਹੋ ਰਿਹਾ ਸੀ। ਰੀਨਾ ਇੱਕ ਹਫ਼ਤੇ ਤੋਂ ਬਾਅਦ ਠੀਕ ਹੋ ਕੇ ਦਫ਼ਤਰ ਵਿੱਚ ਆ ਗਈ। ਦੋਨੋਂ ਭੈਣ ਭਰਾ ਇੱਕ ਦੂਜੇ ਨੂੰ ਦੇਖ ਕੇ ਬੜੇ ਖੁਸ਼ ਹੋਏ। ਉਹਨਾਂ ਦੇ ਮੁਕੇਸ਼ ਨੂੰ ਕਿਹਾ, ਵੀਰੇ, ਇਸ ਐਤਵਾਰ ਮੈਂ ਫਿਰ ਤੁਹਾਡੇ ਘਰ ਆਵਾਂਗੀ, ਬੈਠ ਕੇ ਆਪਣੇ ਦੁੱਖ ਸੁੱਖ ਸਾਂਝੇ ਕਰਾਂਗੀ। ਰੀਨਾ ਐਤਵਾਰ ਵਾਲੇ ਦਿਨ ਮੁਕੇਸ਼ ਦੇ ਘਰ ਚਲੀ ਜਾਂਦੀ ਆ। ਮੁਕੇਸ਼ ਰੀਨਾ ਨੂੰ ਦੱਸਦਾ ਆ ਕਿ ਨੀਤੂ ਦੇ ਜਾਣ ਪਿੱਛੋਂ ਮੈਂ ਅੱਖਾਂ ਤੇ ਅੰਨਾ ਹੋਇਆ ਜਾਪਦਾ ਸੀ, ਮੈਨੂੰ ਚਾਰੇ ਪਾਸੇ ਕੁਝ ਵੀ ਦਿਖਾਈ ਨਹੀਂ ਦਿੰਦਾ ਸੀ। ਦਫ਼ਤਰ ਵਿੱਚ ਚੁੱਪ ਚਪੀਤਾ ਰਹਿੰਦਾ ਤੇ ਸ਼ਾਮ ਨੂੰ ਮਾਸੀ ਦੇ ਘਰ ਜਾ ਕੇ ਕੰਧਾਂ ਨੂੰ ਫੜ-ਫੜ ਕੇ ਰੋਂਦਾ। ਮਾਸੀ ਮੇਰੇ ਦਿਲ ਦੀ ਹਾਲਤ ਦੇਖ ਦੇਖ ਕੇ ਬਹੁਤ ਦੁਖੀ ਹੋ ਰਹੀ ਸੀ। ਮਾਸੀ ਨੇੜੇ ਪਿੰਡ ਵਿੱਚ ਸਿਲਾਈ ਸੈਂਟਰ ਜਾਂਦੀ ਸੀ, ਉੱਥੇ ਵੀ ਸੈਂਟਰ ਵਿੱਚ ਉਸਨੇ ਮੇਰੇ ਚਾਚੇ ਛੇੜ ਲੈਂਦੀ ਸੀ। ਸਭ ਨੂੰ ਦੱਸ ਕੇ ਆਪਣਾ ਦਿਲ ਹੌਲਾ ਕਰ ਲੈਂਦੀ ਸੀ ਕਿ ਮੇਰੇ ਭਾਂਜੇ ਨਾਲ ਕੀ ਵਾਪਰ ਰਹੀ ਆ।
ਇੱਕ ਦਿਨ ਮਾਸੀ ਜੀ ਕੋਲ ਇੱਕ ਪਿੰਡ ਦੀ ਬਜ਼ੁਰਗ ਔਰਤ ਸਿਲਾਈ ਸੈਂਟਰ ਵਿੱਚ ਆਪਣੀ ਪੋਤੀ ਨੂੰ ਸਿਲਾਈ ਸਿਖਾਉਣ ਲਈ ਆਈ। ਉਹ ਮਾਸੀ ਜੀ ਨੂੰ ਪੁੱਛਿਆ, ਇਹ ਲੜਕੀ ਇੰਨੀ ਉਮਰ ਦੀ ਆ, ਅਜੇ ਤੱਕ ਵਿਆਹੀ ਨਹੀਂ ਆ? ਜਦੋਂ ਮਾਸੀ ਜੀ ਨੇ ਬਜ਼ੁਰਗ ਔਰਤ ਨੂੰ ਲੜਕੀ ਦੇ ਵਿਆਹ ਬਾਰੇ ਪੁੱਛਿਆ ਤਾਂ ਉਸ ਬਜ਼ੁਰਗ ਔਰਤ ਨੇ ਆਖਿਆ, ਬਸ ਇਹ ਪੁੱਛ ਨਾ, ਫੇਰ ਕਿਸੇ ਦਿਨ ਤੈਨੂੰ ਆਪਣੇ ਦਿਲ ਦੇ ਪਰਦੇ ਖੋਲ ਕੇ ਦੱਸੂ। ਹੁਣ ਤਾਂ ਮੈਂ ਜਰਾ ਘਰ ਜਲਦੀ ਜਾਣਾ, ਤੁਸੀਂ ਇਸ ਕੁੜੀ ਦਾ ਦਾਖਲਾ ਆਪਣੀ ਸਿਲਾਈ ਸੈਂਟਰ ਵਿੱਚ ਕਰ ਲਿਓ। ਬਜ਼ੁਰਗ ਔਰਤ ਆਪਣੇ ਪੋਤੀ ਦਾ ਦਾਖਲਾ ਕਰਵਾ ਕੇ ਵਾਪਸ ਆਪਣੇ ਘਰ ਚਲੇ ਗਏ। ਮਾਸੀ ਜੀ ਬੈਠੇ ਬਹੁਤ ਕੁਝ ਸੋਚਦੇ ਰਹੇ। ਉਸ ਲੜਕੀ ਨੂੰ ਵੀ ਅਜੇ ਨਹੀਂ ਪੁੱਛਣਾ ਚਾਹੁੰਦੇ ਸੀ, ਕਿਉਂਕਿ ਸ਼ਾਇਦ ਉਹ ਸੈਂਟਰ ਵਿੱਚ ਪਹਿਲੇ ਦਿਨ ਹੀ ਆਈ ਸੀ। ਅਸੀਂ ਇਹ ਸੋਚਿਆ, ਪਹਿਲੇ ਦਿਨ ਹੀ ਆ, ਮੈਂ ਉਸ ਬੱਚੀ ਨੂੰ ਨਵੇਂ-ਨਵੇਂ ਪ੍ਰਸ਼ਨਾਂ ਦੇ ਉੱਤਰ ਨਹੀਂ ਕਰਨੇ, ਪਤਾ ਨਹੀਂ ਉਹ ਅੰਦਰੋਂ ਕਿੰਨੀ ਦੁਖੀ ਹੋਵੇ। ਮਾਸੀ ਜੀ ਉਸ ਲੜਕੀ ਨੂੰ ਬੜੇ ਪਿਆਰ ਭਰੇ ਨਜ਼ਰੀਏ ਨਾਲ ਵੇਖਦੇ ਰਹਿੰਦੇ ਸੀ। ਇੱਕ ਦਿਨ ਉਹ ਬਜ਼ੁਰਗ ਔਰਤ ਫਿਰ ਉਸ ਲੜਕੀ ਦੇ ਸਰਟੀਫਿਕੇਟ ਲੈ ਕੇ ਸੈਂਟਰ ਵਿੱਚ ਪਹੁੰਚ ਜਾਂਦੀ ਆ। ਉਸ ਦਿਨ ਮਾਸੀ ਜੀ ਉਸ ਨੂੰ ਪੁੱਛਣਾ ਚਾਹੁੰਦੇ ਸੀ, ਇਸ ਲੜਕੀ ਨਾਲ ਕਿਹੜੀ ਘਟਨਾ ਵਾਪਰੀ ਜਿਸ ਕਾਰਨ ਉਸ ਦੀ ਦਾਦੀ ਵੀ ਇੰਨੀ ਦੁਖੀ ਆ। ਮਾਸੀ ਜੀ ਨੇ ਉਸਦੇ ਦਾਦੀ ਜੀ ਨੂੰ ਬੜੇ ਪਿਆਰ ਨਾਲ ਆਪਣੇ ਕੋਲ ਬਿਠਾਇਆ ਤੇ ਇੱਕ ਲੜਕੀ ਨੂੰ ਚਾਹ ਬਣਾਉਣ ਲਈ ਆਖਿਆ। ਲੜਕੀ ਮਾਸੀ ਜੀ ਤੇ ਦਾਦੀ ਜੀ ਵਾਸਤੇ ਚਾਹ ਬਣਾਉਣ ਲੱਗ ਪਈ ਤੇ ਮਾਸੀ ਜੀ ਉਸ ਨੂੰ ਪੁੱਛਣ ਲੱਗ ਪਏ। ਮਾਤਾ ਜੀ ਦੱਸਣ ਲੱਗੇ, ਧੀਏ ਬਸ ਕੁਛ ਨਾ ਪੁੱਛ, ਮੇਰੇ ਦੋ ਜਵਾਨ ਪੁੱਤ ਸੀ। ਵੱਡਾ ਪੁੱਤਰ ਅਜੇ ਚਾਲੀ ਸਾਲਾਂ ਦਾ ਹੀ ਹੋਇਆ ਸੀ। ਇੱਕ ਦਿਨ ਉਸ ਨੂੰ ਹਾਰਟ ਅਟੈਕ ਆ ਗਿਆ। ਮਿੰਟਾਂ ਵਿੱਚ ਹੀ ਸਾਡੇ ਕੋਲੋਂ ਤੁਰ ਪਿਆ। ਮੇਰੀਆਂ ਦੋ ਧੀਆਂ ਜਵਾਨ ਤੇ ਪੁੱਤਰ ਅਜੇ ਛੋਟਾ ਸੀ। ਛੋਟੇ ਪੁੱਤਰ ਦੇ ਵੀ ਬੱਚੇ ਅਜੇ ਛੋਟੇ ਸੀ, ਉਹ ਵੀ ਇੱਕ ਪ੍ਰਾਈਵੇਟ ਨੌਕਰੀ ਕਰਦਾ ਹੈ। ਵੱਡਾ ਪੁੱਤਰ ਵੀ ਮੇਰਾ ਪ੍ਰਾਈਵੇਟ ਕੰਪਨੀ ਵਿੱਚ ਇੱਕ ਕੰਮ ਕਰਦਾ ਸੀ। ਉਸ ਦਾ ਪੁੱਤਰ ਅੱਠ ਸਾਲਾਂ ਦਾ ਸੀ। ਮੇਰੇ ਛੋਟੇ ਪੁੱਤਰ ਨੇ ਭਰਾ ਦੀ ਮੌਤ ਤੋਂ ਬਾਅਦ ਇੱਕ ਧੀ ਨੂੰ ਬੜੇ ਚਾਵਾਂ ਨਾਲ ਵਿਆਹ ਕੀਤਾ। ਮੇਰੀ ਭਰਜਾਈ ਦੀ ਭੈਣ ਨੇ ਆਪਣੇ ਪੋਤੇ ਦਾ ਰਿਸ਼ਤਾ ਕਰਾਇਆ ਸੀ। ਰਿਸ਼ਤੇਦਾਰੀ ਹੋਣ ਕਾਰਨ ਬਹੁਤਾ ਪੁੱਛਿਆ ਵੀ ਨਹੀਂ। ਲੜਕਾ ਪੂਰਾ ਨਸ਼ਈ ਸੀ, ਇਸ ਗੱਲ ਦੀ ਸਾਨੂੰ ਭਿਣਕ ਵੀ ਨਹੀਂ ਸੀ। ਕੁੜੀ ਨੂੰ ਵਿਆਹੀ ਨੂੰ ਅਜੇ ਦੋ ਮਹੀਨੇ ਵੀ ਨਹੀਂ ਹੋਏ ਸੀ। ਲੜਕਾ ਨਸ਼ਾ ਕਰਕੇ ਸਾਡੀ ਲੜਕੀ ਨੂੰ ਮਾਰਦਾ ਕੁੱਟਦਾ ਰਹਿੰਦਾ ਸੀ। ਮੇਰੀ ਨੂੰਹ ਤੇ ਧੀ ਨੇ ਰੋ ਰੋ ਬੁਰਾ ਹਾਲ ਕਰ ਲਿਆ। ਬਸ ਮੇਰੇ ਛੋਟੇ ਪੁੱਤਰ ਨੇ ਫਿਰ ਉਸ ਲੜਕੀ ਤੋਂ ਤਲਾਕ ਲੈਣ ਲਈ ਕੋਰਟ ਵਿੱਚ ਕੇਸ ਪਾ ਦਿੱਤਾ ਅਤੇ ਸਾਡਾ ਕੇਸ ਚੱਲਦਾ ਆ, ਅਜੇ ਤਲਾਕ ਨਹੀਂ ਹੋਇਆ। ਬਜ਼ੁਰਗ ਮਾਤਾ ਨੇ ਦੱਸਿਆ ਕਿ ਪਹਿਲਾਂ ਤਾਂ ਮੇਰੀ ਪੋਤੀ ਨੂੰ ਲੜਕਾ ਤਲਾਕ ਨਾ ਦੇਵੇ, ਉਹ ਮੰਨਦਾ ਹੀ ਨਹੀਂ ਸੀ ਕਿ ਮੈਂ ਕੋਈ ਨਸ਼ਾ ਕਰਦਾ ਹਾਂ। ਪਰ ਇੱਕ ਦਿਨ ਉਹ ਨਸ਼ਾ ਕਰਦਾ ਤੇ ਵੇਚਦਾ ਫੜਿਆ ਗਿਆ, ਉਸ ਤੇ ਕੇਸ ਪੈ ਗਿਆ। ਪੁਲਿਸ ਨੇ ਫੜ ਕੇ ਉਸ ਨੂੰ ਕਿੰਨੇ ਦਿਨ ਥਾਣੇ ਰੱਖਿਆ, ਕਿਤੇ ਜਾ ਕੇ ਪੁੱਛ ਪਛਾਈ ਕਰਕੇ ਛੱਡਿਆ ਗਿਆ। ਫਿਰ ਉਸਦੇ ਘਰ ਦੇ ਕਹਿਣ ਲੱਗੇ, ਅਸੀਂ ਨਸ਼ਾ ਛੁਡਾਊ ਕੇਂਦਰ ਵਿੱਚ ਛੱਡ ਕੇ ਵੇਖ ਲੈਂਦੇ ਹਾਂ, ਤੁਸੀਂ ਆਪਣੀ ਲੜਕੀ ਦਾ ਤਲਾਕ ਨਾ ਕਰਵਾਓ। ਇੱਕ ਮਹੀਨਾ ਉਹਨਾਂ ਨੇ ਨਸ਼ਾ ਛੁਡਾਊ ਕੇਂਦਰ ਵਿੱਚ ਛੱਡਿਆ। ਇੱਕ ਮਹੀਨੇ ਤੋਂ ਬਾਅਦ ਆ ਕੇ ਫਿਰ ਉਹ ਦੁਬਾਰਾ ਨਸ਼ਾ ਕਰਨ ਲੱਗ ਪਿਆ। ਮੇਰੀ ਪੋਤੀ ਦੇ ਸਾਰੇ ਗਹਿਣੇ ਉਸਨੇ ਨਸ਼ੇ ਦੇ ਰਾਹੀਂ ਵੇਚ ਦਿੱਤੇ। ਹੁਣ ਮੇਰੇ ਛੋਟੇ ਪੁੱਤਰ ਨੇ ਫੈਸਲਾ ਕਰ ਲਿਆ ਕਿ ਅਸੀਂ ਹੁਣ ਤਲਾਕ ਲੈਣਾ, ਹੋਰ ਅਸੀਂ ਹੁਣ ਕੁਝ ਨਹੀਂ ਕਰ ਸਕਦੇ।
ਛੇ ਕੁ ਮਹੀਨੇ ਵਿੱਚ ਅਸੀਂ ਤਲਾਕ ਕਰਵਾ ਲਿਆ ਸੀ। ਮੇਰਾ ਛੋਟਾ ਪੁੱਤਰ ਫਿਰ ਉਸ ਲੜਕੀ ਲਈ ਕੋਈ ਰਿਸ਼ਤਾ ਦੇਖਣ ਲੱਗ ਪਿਆ। ਸੋਹਣੀ ਸੁਨੱਖੀ ਲੜਕੀ ਹੋਣ ਕਾਰਨ ਦੋ ਕੁ ਮਹੀਨੇ ਵਿੱਚ ਹੀ ਜੋ ਉਸ ਦਾ ਦੁਬਾਰਾ ਰਿਸ਼ਤਾ ਹੋ ਗਿਆ। ਬੜਾ ਸੋਹਣਾ ਸੁਨੱਖਾ ਲੜਕਾ ਲੱਭਿਆ ਮੇਰੇ ਪੁੱਤ ਨੇ। ਆਪਣਾ ਗੱਡੀਆਂ ਦਾ ਕੰਮ ਸੀ, ਘਰ ਵਿੱਚ ਵੀ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਅਜੇ ਵਿਆਹ ਹੋਏ ਨੂੰ ਛੇ ਕੁ ਮਹੀਨੇ ਹੋਏ ਸੀ। ਇੱਕ ਦਿਨ ਆਪਣੀ ਗੱਡੀ ਸਮਾਨ ਦੇ ਨਾਲ ਭਰੀ ਹੋਈ ਲੈ ਕੇ ਘਰ ਆ ਗਿਆ। ਅਗਲੇ ਦਿਨ ਗੱਡੀ ਇੰਦੌਰ ਲੈ ਕੇ ਜਾਣੀ ਸੀ। ਗੱਡੀ ਖੜੀ ਕਰਕੇ ਸਿਰ ਨਹਾ ਕੇ ਹੀ ਹਟਿਆ ਸੀ, ਬਹੁਤ ਤੇਜ਼ ਬਾਰਿਸ਼ ਗਈ। ਮੇਰਾ ਪੋਤ ਜਵਾਈ ਗੱਡੀ ਦੇ ਉੱਤੇ ਤਰਪਾਲ ਠੀਕ ਕਰਨ ਲਈ ਚੜ ਗਿਆ। ਗੱਡੀ ਦੇ ਨੇੜਿਓਂ ਹਾਈ ਵੋਲਟੇਜ ਦੀਆਂ ਤਾਰਾਂ ਨੂੰ ਲੱਗ ਰਹੀਆਂ ਸਨ। ਜਦੋਂ ਉਹ ਗੱਡੀ ਤੇ ਚੜਿਆ ਹੀ, ਉਹ ਗੱਡੀ ਦੇ ਉੱਤੋਂ ਲੰਘ ਰਹੀਆਂ ਤਾਰਾਂ ਨਾਲ ਉਸ ਦਾ ਕਰੰਟ ਲੱਗ ਗਿਆ। ਲੜਕਾ ਥਾਂ ਹੀ ਮਰ ਗਿਆ। ਮੇਰੀ ਪੋਤੀ ਨੂੰ ਸਾਰਿਆਂ ਨੇ ਮਨਹੂਸ ਕਹਿਣਾ ਸ਼ੁਰੂ ਕਰ ਦਿੱਤਾ। ਭਾਵੇਂ ਘਰ ਵਿੱਚ ਦਿਓਰ ਵੀ ਸੀ, ਪਰ ਉਹਨਾਂ ਨੇ ਉਸ ਬਾਰੇ ਕੁਝ ਨਹੀਂ ਸੋਚਿਆ। ਅਸੀਂ ਆਪਣੀ ਧੀ ਨੂੰ ਆਪਣੇ ਘਰ ਲੈ ਆਏ। ਹੁਣ ਇਹ ਰਿਸ਼ਤੇ ਨੂੰ ਕਿਤੇ ਵੀ ਨਹੀਂ ਮੰਨਦੀ। ਇਸ ਕਰਕੇ ਅਸੀਂ ਸੋਚਿਆ ਇਸ ਨੂੰ ਸਿਲਾਈ ਸਿਖਾ ਦਈਏ, ਕੋਈ ਆਪਣਾ ਕੰਮ ਨਹੀਂ ਕਰ ਲਵੇਗੀ। ਫਿਰ ਵੀ ਅਸੀਂ ਕੋਸ਼ਿਸ਼ ਤਾਂ ਕਰਾਂਗੇ ਇਸ ਦਾ ਕਿਤੇ ਨਾ ਕਿਤੇ ਰਿਸ਼ਤਾ ਕਰ ਦਿੱਤਾ ਜਾਵੇ। ਮਾਸੀ ਜੀ ਵੀ ਮੇਰੀਆਂ ਗੱਲਾਂ ਉਸ ਬਜ਼ੁਰਗ ਔਰਤ ਨਾਲ ਕਰ ਰਹੇ ਸੀ। ਮਾਸੀ ਜੀ ਨੇ ਦੱਸਿਆ ਕਿ ਮੇਰੇ ਭਾਂਜੇ ਦੇ ਚਾਰ ਵਿਆਹ ਹੋ ਚੁੱਕੇ ਹਨ, ਪਰ ਕੋਈ ਵੀ ਪਤਨੀ ਉਸ ਦਾ ਸਾਥ ਨਹੀਂ ਨਿਭਾ ਸਕੀ। ਪਤਾ ਨਹੀਂ ਮੇਰੇ ਭਾਂਜੇ ਦੀ ਕਿੰਨੀ ਕਿਸਮਤ ਮਾੜੀ ਆ। ਬਜ਼ੁਰਗ ਔਰਤ ਨੇ ਵੀ ਦੱਸਿਆ ਕਿ ਮੇਰੀ ਪੋਤੀ ਜੋ ਸਿਲਾਈ ਸੈਂਟਰ ਵਿੱਚ ਆਈ ਆ, ਉਹ ਵੀ ਦੋ ਸਾਲ ਤੋਂ ਵਿਧਵਾ ਆ। ਉਸਦੇ ਵੀ ਦੋ ਪਹਿਲਾਂ ਰਿਸ਼ਤੇ ਹੋ ਚੁੱਕੇ ਨੇ। ਦੂਜਾ ਰਿਸ਼ਤਾ ਸਿਰੇ ਚੜਿਆ ਸੀ, ਉਹ ਪ੍ਰਾਹੁਣਾ ਬਿਜਲੀ ਦੇ ਕਰੰਟ ਨਾਲ ਮਾਰਿਆ ਗਿਆ। ਮਾਸੀ ਜੀ ਵੀ ਉਸ ਦੀਆਂ ਗੱਲਾਂ ਸੁਣਦੇ ਰਹੇ, ਪਰ ਮਾਸੀ ਜੀ ਮੂੰਹੋਂ ਕੁਝ ਨਹੀਂ ਬੋਲੇ। ਮਾਸੀ ਜੀ ਕੋਲੇ ਤਾਂ ਅਜੇ ਉਹ ਲੜਕੀ ਆਈ ਨੂੰ ਥੋੜਾ ਸਮਾਂ ਹੀ ਹੋਇਆ ਸੀ। ਮਾਸੀ ਨੂੰ ਕੋਈ ਪਤਾ ਨਹੀਂ ਸੀ ਉਹ ਲੜਕੀ ਕਿਵੇਂ ਆ। ਮਾਸੀ ਜੀ ਕੋਲ ਉਹ ਲੜਕੀ ਆਈ ਨੂੰ ਦੋ ਹਫ਼ਤੇ ਹੋ ਚੁੱਕੇ ਸੀ। ਕਦੇ ਕਦਾਈ ਉਹ ਬਜ਼ੁਰਗ ਔਰਤ ਸਿਲਾਈ ਸੈਂਟਰ ਵਿੱਚ ਆਉਂਦੀ ਰਹਿੰਦੀ ਸੀ। ਇੱਕ ਦਿਨ ਉਸ ਬਜ਼ੁਰਗ ਔਰਤ ਨੇ ਮਾਸੀ ਜੀ ਨੂੰ ਕਿਹਾ ਕਿ ਜੇ ਕੋਈ ਤਲਾਕ ਵਾਲਾ ਮੁੰਡਾ ਹੋਵੇ ਮੈਨੂੰ ਜ਼ਰੂਰ ਦੱਸਣਾ। ਜਾਤ ਪਾਤ ਦਾ ਕੋਈ ਬੰਧਨ ਨਹੀਂ, ਜਿਹੜੀ ਮਰਜ਼ੀ ਜਾਤ ਦਾ ਹੋਵੇ, ਬਸ ਮੁੰਡਾ ਵਧੀਆ ਚਾਹੀਦਾ ਆ। ਜਿਸ ਕੁੜੀ ਦਾ ਰਿਸ਼ਤਾ ਕਿਤੇ ਨਾ ਕਿਤੇ ਕਰਨਾ ਹੈ। ਬਾਪ ਤਾਂ ਪਹਿਲਾਂ ਹੀ ਸਿਰ ਤੇ ਨਹੀਂ ਆ, ਨੂੰਹ ਧੀ ਨੂੰ ਘਰ ਬਿਠਾ ਕੇ ਰੋਟੀ ਨਹੀਂ ਦੇ ਸਕਦੀ। ਦੋ ਸਾਲ ਹੋ ਚੁੱਕੇ ਅਜੋਕੇ ਅਸੀਂ ਦੇਖ ਰਹੇ ਹਾਂ ਕੋਈ ਰਿਸ਼ਤਾ ਸਾਨੂੰ ਮਿਲ ਨਹੀਂ ਰਿਹਾ। ਆਏ ਤਾਂ ਬਹੁਤ ਨੇ, ਪਰ ਮੁੰਡਾ ਕੋਈ ਵਧੀਆ ਨਹੀਂ ਮਿਲ ਰਿਹਾ। ਅਸੀਂ ਤਾਂ ਸੋਚਦੇ ਹਾਂ ਜੇ ਹੁਣ ਕਰਨਾ ਹੈ ਤਾਂ ਦੇਖ ਭਾਲ ਕੇ ਹੀ ਕਰਾਂਗੇ, ਨਹੀਂ ਅਸੀਂ ਬਹੁਤ ਪਰੇਸ਼ਾਨ ਹੋ ਚੁੱਕੇ ਹਾਂ। ਮਾਸੀ ਜੀ ਆਖਣ ਲੱਗੇ, ਕੋਈ ਗੱਲ ਨਹੀਂ, ਮੈਂ ਦੇਖਾਂ ਕਿ ਜੇ ਕੋਈ ਮੈਨੂੰ ਮਿਲਿਆ ਤਾਂ ਤੁਹਾਨੂੰ ਦੱਸ ਦੇਵਾਂਗੇ। ਦੋ ਮਹੀਨੇ ਲੰਘੇ। ਮਾਸੀ ਜੀ ਇਹੀ ਚਾਹੁੰਦੇ ਸੀ ਕਿ ਜੇਕਰ ਮੈਂ ਆਪਣੇ ਭਾਂਜੇ ਦੀ ਗੱਲ ਇਸ ਲੜਕੀ ਨਾਲ ਕਰਾਂ ਤੇ ਉਸ ਬਜ਼ੁਰਗ ਔਰਤ ਦੀ ਪੋਤੀ ਦਾ ਕੱਦ ਪੰਜ ਫੁੱਟ ਚਾਰ ਇੰਚ, ਰੰਗ ਗੋਰਾ, ਨੈਣ ਨਕਸ਼ ਤਿੱਖੇ, ਪਤਲੀ ਪਤੰਗ, ਅੱਖਾਂ ਬਿੱਲੀਆਂ, ਭਰਮਾ ਚਿਹਰਾ ਗੋਲ ਮਟੋਲ, ਰੰਗ ਬਹੁਤ ਵਧੀਆ ਸੀ। ਉਸ ਲੜਕੀ ਨੂੰ ਦੇਖਦੇ ਰਹਿੰਦੇ ਸੀ, ਉਸ ਨਾਲ ਗੱਲਾਂ ਬਾਤਾਂ ਕਰਦੇ ਰਹਿੰਦੇ ਸੀ। ਮਾਸੀ ਜੀ ਨੂੰ ਉਸ ਲੜਕੀ ਦਾ ਸੁਭਾਅ ਬਹੁਤ ਵਧੀਆ ਲੱਗਿਆ। ਤੀਜੀ ਸੋਚ ਤੇ ਸੀ।
ਇੱਕ ਦਿਨ ਮੈਂ ਇਸ ਦੇ ਘਰ ਜਾ ਕੇ ਇਸ ਨੂੰ ਕੰਮ ਕਰਦੀ ਨੂੰ ਦੇਖਾਂ। ਮਾਸੀ ਜੀ ਨੇ ਉਸ ਨੂੰ ਆਖਿਆ, ਸੋਨੀਆ, ਅੱਜ ਮੈਂ ਤੁਹਾਡੇ ਘਰ ਜਾਣਾ ਆ। ਉਸਨੇ ਵੀ ਇਹੀ ਆਖਿਆ, ਚਲੋ ਮੈਡਮ ਜੀ, ਅੱਜ ਸਾਡੇ ਘਰ ਹੀ ਤੁਸੀਂ ਲੰਚ ਕਰਨਾ। ਮਾਸੀ ਜੀ ਤੇ ਖਾਣੇ ਦੇ ਸਮੇਂ ਉਸ ਨਾਲ ਘਰ ਚਲੇ ਗਏ ਤੇ ਬਾਕੀ ਲੜਕੀਆਂ ਸਾਰੀਆਂ ਸਿਲਾਈ ਸੈਂਟਰ ਵਿੱਚ ਬੈਠੀਆਂ ਸੀ। ਮਾਸੀ ਜੀ ਲਈ ਪਾਣੀ ਲੈ ਕੇ ਆਈ। ਮਾਸੀ ਬਸ ਉਸਦੀ ਧੌਣ ਨੂੰ ਦੇਖ ਕੇ ਹੀ ਮੋਹਿਤ ਹੋ ਰਹੇ ਸੀ, ਪਰ ਉਸਦੀ ਮੋਰਨੀ ਵਰਗੀ ਤੋਰ ਸੀ। ਤੁਰਦੀ ਉਹ ਪਰੀਆਂ ਵਰਗੀ ਜਾਪਦੀ ਸੀ। ਉਸਨੇ ਮਾਸੀ ਜੀ ਦਾ ਮਨ ਮੋਹ ਲਿਆ ਸੀ। ਮੇਰੀ ਮਾਸੀ ਜੀ ਨੂੰ ਸੋਨੀਆ ਬਹੁਤ ਪਸੰਦ ਆ ਗਈ ਸੀ। ਉਹ ਸੋਚਦੇ ਸੀ ਉਸਦੀ ਦਾਦੀ ਨਾਲ ਮੈਂ ਗੱਲ ਸ਼ੁਰੂ ਕਰਾਂ, ਪਰ ਮੇਰੇ ਮਾਸੀ ਜੀ ਸਭ ਤੋਂ ਪਹਿਲਾਂ ਮੇਰੀ ਮਾਂ ਨਾਲ ਇਸ ਵਿਸ਼ੇ ਤੇ ਗੱਲ ਕਰਨਾ ਚਾਹੁੰਦੇ ਸੀ। ਤਾਂ ਇਹ ਸੋਚਦੇ ਸੀ ਫਿਰ ਇਸ ਦੀ ਦਾਦੀ ਨਾਲ ਗੱਲ ਕਰਾਂਗੇ। ਇੱਕ ਸ਼ਾਮ ਨੂੰ ਮਾਸੀ ਜੀ ਸਾਡੇ ਘਰ ਮੇਰੇ ਮੰਮੀ ਪਾਪਾ ਕੋਲ ਆਏ। ਮੈਂ ਉਸ ਸਮੇਂ ਅਜੇ ਘਰ ਨਹੀਂ ਆਇਆ ਸੀ। ਮੰਮੀ ਜੀ ਨੂੰ ਮਾਸੀ ਜੀ ਨੇ ਆਖਿਆ, ਤੁਹਾਨੂੰ ਮੁਕੇਸ਼ ਦੀ ਜ਼ਿੰਦਗੀ ਬਾਰੇ ਜ਼ਰੂਰ ਸੋਚਣਾ ਚਾਹੀਦਾ ਆ। ਮੇਰੇ ਮੰਮੀ ਜੀ ਟੁੱਟ ਕੇ ਪੈ ਗਏ। ਨਿਰਮਲਾ, ਤੂੰ ਪਾਗਲ ਤਾਂ ਨਹੀਂ ਹੋ ਗਈ? ਮੁਕੇਸ਼ ਦੇ ਚਾਰ ਵਿਆਹ ਹੋ ਚੁੱਕੇ ਨੇ, ਇੱਕ ਵੀ ਪਤਨੀ ਇਸ ਦੀ ਜਿੰਦਾ ਨਹੀਂ ਰਹੀ ਆ, ਉਸ ਦਾ ਸਾਥ ਨਹੀਂ ਨਿਭਾ ਸਕੀ, ਤੇ ਹੁਣ ਕਿਉਂ ਬਾਰ-ਬਾਰ ਇਸ ਰਿਸ਼ਤੇ ਬਾਰੇ ਸੋਚੀ ਜਾਂਦੇ ਹੋ? ਅਰਸ਼ ਵੀ ਹੁਣ ਲਗਭਗ ਬਾਰਾਂ ਕੁ ਸਾਲਾਂ ਦਾ ਹੋ ਗਿਆ। ਦੀਦੀ, ਅਜੇ ਮੁਕੇਸ਼ ਦੀ ਉਮਰ ਇੰਨੀ ਜ਼ਿਆਦਾ ਨਹੀਂ ਹੋਈ, ਸਾਰੀ ਜ਼ਿੰਦਗੀ ਇਹ ਕਿਵੇਂ ਗੁਜ਼ਾਰੇਗਾ? ਤੁਹਾਨੂੰ ਕੁਝ ਹੋ ਗਿਆ ਤਾਂ ਇਹਨਾਂ ਦੀ ਰੋਟੀ ਦਾ ਕੀ ਹੋਵੇਗਾ? ਮੈਂ ਵੀ ਕਿਹੜਾ ਇੱਥੇ ਬੈਠੀ ਰਹਿਣਾ? ਹਾਂ, ਭਾਵੇਂ ਅਸੀਂ ਸਦਾ ਤਾਂ ਨਹੀਂ ਰਹਿਣਾ। ਨਿਰਮਲਾ, ਇੱਕ ਵਾਰ ਤੂੰ ਫਿਰ ਸੋਚ ਵਿਚਾਰ ਕਰ ਲੈ, ਮੁਕੇਸ਼ ਨੂੰ ਹੁਣ ਕਿਹੜਾ ਧੀ ਦੇਵੇਗਾ? ਮਾਸੀ ਜੀ ਬੋਲੇ, ਮੁਕੇਸ਼ ਦਾ ਕਿਸੇ ਵੀ ਰਿਸ਼ਤੇ ਵਿੱਚ ਕਸੂਰ ਨਹੀਂ, ਇਹ ਵਿਚਾਰਾ ਆਪ ਦੁਖੀ ਹੈ। ਮੇਰੀ ਮਾਸੀ ਜੀ ਨੇ ਮੇਰੇ ਵਿਆਹ ਲਈ ਮੇਰੀ ਮੰਮੀ ਨੂੰ ਮਨਾਉਣ ਵਿੱਚ ਕੋਈ ਕਸਰ ਨਹੀਂ ਛੱਡੀ। ਆਖਿਰਕਾਰ ਮੇਰੇ ਮੰਮੀ ਜੀ ਸਹਿਮਤ ਹੋ ਗਏ। ਮੰਮੀ ਜੀ ਆਖਣ ਲੱਗੇ, ਪਰ ਮੈਂ ਆਪਣੀ ਜ਼ਿੰਮੇਵਾਰੀ ਤੇ ਨਹੀਂ ਕਰਾਂਗੀ। ਮੇਰੇ ਮਾਸੀ ਜੀ ਨੇ ਮੇਰੇ ਵਿਆਹ ਦੀ ਜ਼ਿੰਮੇਵਾਰੀ ਉਠਾਈ। ਮੰਮੀ ਜੀ ਨੇ ਮੇਰੇ ਮਾਸੀ ਜੀ ਨੂੰ ਇੱਕ ਗੱਲ ਜ਼ਰੂਰ ਕਹਿ ਦਿੱਤੀ, ਜਦੋਂ ਤੱਕ ਨੀਤੂ ਦੀ ਮੌਤ ਨੂੰ ਇੱਕ ਸਾਲ ਨਹੀਂ ਹੁੰਦਾ, ਇਸ ਤੋਂ ਪਹਿਲਾਂ ਸ਼ਾਦੀ ਨਹੀਂ ਕਰਾਂਗੇ। ਹਾਂ ਦੀਦੀ, ਠੀਕ ਆ। ਮੇਰੇ ਮਾਸੀ ਜੀ ਕਹਿਣ ਲੱਗੇ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰਾਂਗੀ। ਮੇਰੇ ਮਾਸੀ ਜੀ ਨੇ ਹੁਣ ਸੋਚਿਆ, ਮੈਂ ਜਲਦੀ ਹੀ ਮੁਕੇਸ਼ ਦੇ ਰਿਸ਼ਤੇ ਬਾਰੇ ਉਸਦੀ ਦਾਦੀ ਦੇ ਨਾਲ ਇੱਕ ਵਾਰ ਗੱਲ ਤਾਂ ਜ਼ਰੂਰ ਕਰ ਲਵਾਂ। ਮਾਸੀ ਜੀ ਨੇ ਮੇਰੇ ਨਾਲ ਵੀ ਗੱਲ ਕਰਨ ਬਾਰੇ ਸੋਚਿਆ। ਮਾਸੀ ਜੀ ਨੇ ਮੈਨੂੰ ਬੁਲਾ ਕੇ ਪੁੱਛਿਆ ਕਿ ਤੇਰਾ ਕੀ ਇਰਾਦਾ? ਮਾਸੀ ਜੀ ਦੇਖੋ, ਮੈਂ ਵੀ ਨਹੀਂ ਚਾਹੁੰਦਾ ਮੈਂ ਬਾਰ-ਬਾਰ ਵਿਆਹ ਕਰਵਾਈ ਜਾਵਾਂ। ਮੇਰਾ ਮਨ ਬਹੁਤ ਦੁਖੀ ਹੋ ਚੁੱਕਿਆ। ਮੈਨੂੰ ਤੁਸੀਂ ਏਦਾਂ ਹੀ ਰਹਿਣ ਦਿਓ ਤਾਂ ਵਧੀਆ ਗੱਲ ਆ। ਮਾਸੀ ਜੀ ਆਖਣ ਲੱਗੇ, ਨਹੀਂ ਮੁਕੇਸ਼, ਤੇਰੀ ਜ਼ਿੰਦਗੀ ਐਵੇਂ ਨਹੀਂ ਗੁਜ਼ਰੇਗੀ। ਤੇਰੇ ਜੀਵਨ ਦੇ ਲਈ ਸਾਥਣ ਦਾ ਹੋਣਾ ਜ਼ਰੂਰੀ ਆ। ਮੈਨੂੰ ਇੱਕ ਮੌਕਾ ਮੁਕੇਸ਼ ਜ਼ਰੂਰ ਦੇ। ਮਾਸੀ ਜੀ ਨੂੰ ਮੈਂ ਹਾਂ ਕਰ ਦਿੱਤੀ, ਜਿਵੇਂ ਤੁਹਾਡੀ ਮਰਜ਼ੀ ਉਵੇਂ ਤੁਸੀਂ ਕਰ ਲਵੋ। ਹਾਂ, ਉਵੇਂ ਤੁਸੀਂ ਕਰ ਲਵੋ। ਮਾਸੀ ਜੀ ਅਗਲੇ ਦਿਨ ਸਿਲਾਈ ਸੈਂਟਰ ਵਿੱਚ ਜਦੋਂ ਆਏ, ਉਹਨਾਂ ਨੇ ਦੇਖਿਆ ਕਿ ਸੋਨੀਆ ਅੱਜ ਸੈਂਟਰ ਵਿੱਚ ਨਹੀਂ ਪਹੁੰਚੀ। ਮਾਸੀ ਜੀ ਬੜੇ ਫਿਕਰਮੰਦ ਰਹੇ। ਅਗਲੇ ਦਿਨ ਸੋਨੀਆ ਦੇ ਇੰਤਜ਼ਾਰ ਕਰਦੇ ਰਹੇ। ਇੱਕ ਹਫ਼ਤਾ ਲੰਘ ਗਿਆ। ਮਾਸੀ ਜੀ ਨੇ ਸੁਨੇਹਾ ਭੇਜਿਆ ਸੋਨੀਆ ਦੀ ਖਬਰ ਸਾਰ ਲੈਣ ਲਈ। ਉਸ ਦੀ ਦਾਦੀ ਨੇ ਆ ਕੇ ਦੱਸਿਆ ਕਿ ਸੋਨੀਆ ਤਾਂ ਕਿੰਨੇ ਦਿਨਾਂ ਤੋਂ ਬਿਮਾਰ ਆ, ਅਸੀਂ ਇੱਕ ਲੜਕੀ ਕੋਲ ਸੁਨੇਹਾ ਭੇਜਿਆ ਸੀ। ਮਾਸੀ ਜੀ ਨੂੰ ਤਾਂ ਕਿਤੇ ਜਾ ਕੇ ਸੁੱਖ ਦਾ ਸਾਹ ਆਇਆ ਜਦੋਂ ਸੋਨੀਆ ਬਾਰੇ ਮਾਸੀ ਜੀ ਨੂੰ ਪਤਾ ਚੱਲਿਆ।
ਮਾਸੀ ਜੀ ਨੇ ਉਸ ਬਜ਼ੁਰਗ ਔਰਤ ਨੂੰ ਆਪਣੇ ਕੋਲ ਬਿਠਾ ਲਿਆ। ਗੱਲਾਂ-ਗੱਲਾਂ ਵਿੱਚ ਪੁੱਛਣ ਲੱਗੇ, ਤੁਹਾਡੀ ਪੋਤੀ ਦਾ ਰਿਸ਼ਤਾ ਹੋ ਗਿਆ ਕਿ ਨਹੀਂ? ਉਸ ਬਜ਼ੁਰਗ ਨੇ ਦੱਸਿਆ ਕਿ ਅਜੇ ਤੱਕ ਕਿਤੇ ਨਹੀਂ ਹੋਇਆ। ਗੱਲਾਂ ਕਈ ਥਾਵਾਂ ਤੇ ਚੱਲਦੀਆਂ ਰਹਿੰਦੀਆਂ ਹਨ, ਸਾਨੂੰ ਕੋਈ ਮੁੰਡਾ ਹੀ ਵਧੀਆ ਨਹੀਂ ਮਿਲ ਰਿਹਾ। ਉਹ ਬਜ਼ੁਰਗ ਔਰਤ ਮੇਰੀ ਮਾਸੀ ਜੀ ਨੂੰ ਆਖਣ ਲੱਗੀ, ਧੀਏ, ਮੈਂ ਤਾਂ ਤੈਨੂੰ ਵੀ ਕਹਿ ਰੱਖਿਆ ਆ, ਜੇ ਤੈਨੂੰ ਕੋਈ ਮੁੰਡੇ ਦਾ ਪਤਾ ਹੋਵੇ। ਮਾਸੀ ਜੀ ਸੋਚਦੇ ਸੀ ਮੈਂ ਆਪਣੇ ਮੁਕੇਸ਼ ਬਾਰੇ ਗੱਲ ਕਰਾਂ। ਮਾਸੀ ਜੀ ਚੁੱਪ ਕਰ ਜਾਂਦੇ ਸੀ ਵੀ ਮੈਂ ਇਸ ਬਜ਼ੁਰਗ ਔਰਤ ਨੂੰ ਕੀ ਦੱਸਾਂ ਜਿਸ ਦੇ ਚਾਰ ਵਿਆਹ ਟੁੱਟ ਗਏ ਨੇ। ਮਾਸੀ ਜੀ ਨੇ ਸੋਚਿਆ ਅੱਜ ਮੈਂ ਹਿੰਮਤ ਕਰਕੇ ਉਸ ਬਜ਼ੁਰਗ ਔਰਤ ਨਾਲ ਸੋਹਣੀਆਂ ਦੇ ਰਿਸ਼ਤੇ ਬਾਰੇ ਗੱਲ ਸ਼ੁਰੂ ਕਰਾਂਗੀ। ਬੜਾ ਹੌਸਲਾ ਕਰਕੇ ਮਾਸੀ ਜੀ ਬੋਲੇ, ਬੇਬੇ ਜੀ, ਜੇ ਤੁਸੀਂ ਲੜਕਾ ਦੇਖਣਾ ਹੈ ਤਾਂ ਮੇਰਾ ਭਾਂਜਾ ਹੈ, ਉਸ ਨੂੰ ਦੇਖ ਲਵੋ। ਸਰਕਾਰੀ ਨੌਕਰੀ ਕਰਦਾ, ਸੋਹਣਾ ਸੁਨੱਖਾ ਵੀ ਆ, ਜੇ ਤੁਹਾਨੂੰ ਪਸੰਦ ਆਉਂਦਾ ਤਾਂ ਦੇਖ ਲਓ। ਆਪਨੇ ਜ਼ਰੂਰ ਦੇਖਣਾ ਜੀ, ਜੇ ਸਾਡੀ ਸੋਹਣੀਆਂ ਨਾਲ ਮਿਲ ਮਿਲਿਆ। ਮੈਂ ਘਰ ਜਾ ਕੇ ਆਪਣੇ ਛੋਟੇ ਪੁੱਤਰ ਨਾਲ ਇਸ ਬਾਰੇ ਗੱਲ ਕਰਾਂਗੀ। ਜਦੋਂ ਬਜ਼ੁਰਗ ਔਰਤ ਘਰ ਜਾਂਦੀ ਹੈ ਤਾਂ ਉਸ ਦਾ ਪੁੱਤਰ ਪਹਿਲਾਂ ਹੀ ਕੋਈ ਹੋਰ ਰਿਸ਼ਤੇ ਬਾਰੇ ਗੱਲ ਕਰ ਰਿਹਾ ਸੀ। ਮਾਤਾ ਜੀ ਚੁੱਪ ਕਰਕੇ। ਮਾਂ ਨੇ ਕਿਹਾ ਕਿ ਇੱਕ ਲੜਕਾ ਮੈਨੂੰ ਸਿਲਾਈ ਸੈਂਟਰ ਵਾਲੀ ਮੈਡਮ ਨੇ ਵੀ ਦੱਸਿਆ, ਜੇ ਇਹ ਰਿਸ਼ਤਾ ਨਾ ਹੋਇਆ ਤਾਂ ਤੁਸੀਂ ਉਹ ਵਾਲਾ ਦੇਖ ਲਵੋ। ਠੀਕ ਹੈ ਬੇਬੇ ਜੀ, ਉਸਦੇ ਪੁੱਤਰ ਨੇ ਸਹਿਮਤੀ ਪ੍ਰਗਟਾਈ। ਰੀਨਾ ਤੇ ਮੁਕੇਸ਼ ਆਪਸ ਵਿੱਚ ਗੱਲਾਂ ਕਰ ਰਹੇ ਸੀ। ਉਸਦੀ ਜੇਬ ਵਿੱਚ ਫੋਨ ਦੀ ਰਿੰਗ ਚੱਲ ਰਹੀ ਸੀ। ਜਦੋਂ ਮੁਕੇਸ਼ ਨੇ ਫੋਨ ਕੱਢ ਕੇ ਦੇਖਿਆ ਤਾਂ ਉਸ ਪਿੰਡ ਵਾਲੀ ਦੀਦੀ ਦਾ ਫੋਨ ਸੀ, ਕਿਉਂਕਿ ਦੀਦੀ ਉਸਦੇ ਹਾਣ ਦੀ ਸੀ, ਪੜ੍ਹਨ ਨੂੰ ਬਹੁਤ ਹੁਸ਼ਿਆਰ ਸੀ। ਉਸਨੇ ਆਪਣੀ ਦੀਦੀ ਦਾ ਫੋਨ ਸੁਣਨ ਲਈ ਔਨ ਕੀਤਾ। ਪੁੱਛਣ ਲੱਗੀ, ਮੁਕੇਸ਼ ਵੀਰੇ ਤੂੰ ਕਿਵੇਂ ਆ? ਉਸਨੇ ਆਖਿਆ, ਤੈਨੂੰ ਭੈਣ ਮੇਰੇ ਬਾਰੇ ਪਤਾ ਹੀ ਆ, ਮੇਰਾ ਹਾਲ ਕਿਵੇਂ ਆ? ਨਹੀਂ ਨਹੀਂ ਮੁਕੇਸ਼, ਮੈਨੂੰ ਤੇਰੇ ਬਾਰੇ ਕੁਝ ਵੀ ਨਹੀਂ ਪਤਾ। ਅੱਜ ਮੈਂ ਤੈਨੂੰ ਯਾਦ ਕੀਤਾ, ਮੈਂ ਉਸ ਸਮੇਂ ਫੋਨ ਮਿਲਾਇਆ। ਦੀਦੀ ਨੂੰ ਪੁੱਛਣ ਲੱਗਾ, ਤੁਸੀਂ ਦੀਦੀ ਕਿਵੇਂ ਹੋ? ਦੀਦੀ ਨੇ ਆਖਿਆ, ਤੈਨੂੰ ਨਹੀਂ ਪਤਾ ਮੈਂ ਕਿਵੇਂ ਆ? ਮੁਕੇਸ਼ ਤੂੰ ਤਾਂ ਮੇਰਾ ਦੁੱਖ ਨਹੀਂ ਵੰਡਾ ਸਕਿਆ, ਤੂੰ ਤਾਂ ਇੱਕ ਦਿਨ ਵੀ ਮੇਰੇ ਕੋਲ ਨਹੀਂ ਆਇਆ। ਤੇ ਦੀਦੀ ਇਹ ਵੀ ਤੁਹਾਨੂੰ ਨਹੀਂ ਪਤਾ ਮੈਂ ਵੀ ਕਿੰਨਾ ਮਜਬੂਰ ਹੋ ਚੁੱਕਿਆ ਹਾਂ, ਕਿੰਨਾ ਦੁਖੀ ਹਾਂ ਦੀਦੀ, ਇਸ ਗੱਲ ਦਾ ਤੁਹਾਨੂੰ ਵੀ ਨਹੀਂ ਪਤਾ। ਗੱਲਾਂ ਗੱਲਾਂ ਵਿੱਚ ਦੀਦੀ ਪੁੱਛਣ ਲੱਗੀ, ਮੁਕੇਸ਼ ਹੋਰ ਸੁਣਾ, ਤੇਰੀ ਜ਼ਿੰਦਗੀ ਕਿਵੇਂ ਚੱਲਦੀ ਆ? ਦੀਦੀ ਤੁਹਾਨੂੰ ਮੇਰੀ ਜ਼ਿੰਦਗੀ ਬਾਰੇ ਪਤਾ ਨਹੀਂ ਲੱਗੀ। ਮੁਕੇਸ਼ ਮੈਨੂੰ ਕਦੇ ਤੂੰ ਫੋਨ ਵੀ ਨਹੀਂ ਕੀਤਾ, ਨਾ ਕੋਈ ਚਿੱਠੀ ਪੱਤਰ। ਉਸ ਤੋਂ ਪਹਿਲਾਂ ਫੋਨ ਵੀ ਨਹੀਂ ਸੀ, ਮੈਂ ਤਾਂ ਹੁਣੇ ਫੋਨ ਖਰੀਦਿਆ। ਇਸ ਪਿੰਡ ਵਾਲੇ ਦੀਦੀ ਨੂੰ ਆਖਣ ਲੱਗਾ, ਦੀਦੀ ਕੋਈ ਗੱਲ ਨਹੀਂ, ਮੈਂ ਤੁਹਾਡੇ ਕੋਲ ਆਵਾਂਗਾ, ਮਿਲ ਕੇ ਦੁੱਖ ਸਾਂਝੇ ਕਰਾਂਗੇ। ਜਦੋਂ ਤੇਰਾ ਟਾਈਮ ਲੱਗਿਆ ਮੇਰੇ ਨਾਲ ਗੱਲ ਜ਼ਰੂਰ ਕਰੀਂ, ਮੈਂ ਵੀ ਜ਼ਰੂਰ ਆਵਾਂਗੀ। ਮੈਂ ਬਾਰ੍ਹਵੀਂ ਤੱਕ ਹੀ ਪੜ੍ਹਾਈ ਕੀਤੀ ਸੀ, ਦੀਦੀ ਕਾਲਜ ਪੜ੍ਹਨ ਲੱਗ ਪਈ ਸੀ। ਦੀਦੀ ਨੇ ਬਹੁਤ ਪੜ੍ਹਾਈ ਕਰ ਲਈ ਸੀ। ਦੀਦੀ ਨੇ M A, M Ed, B A, B Ed ਕਰ ਲਈ ਸੀ। ਜਿਵੇਂ ਇੱਕ ਅਧਿਆਪਕ ਵੀ ਲੱਗੀ ਹੋਈ ਸੀ, ਉਸ ਨੂੰ ਸਰਕਾਰੀ ਨੌਕਰੀ ਮਿਲ ਗਈ ਸੀ। ਜੇ ਉਹ ਸਾਡੇ ਸ਼ਹਿਰ ਵਿੱਚ ਵੀ ਕਦੇ ਕਦਾਈ ਹੀ ਆਈ ਸੀ। ਜਦੋਂ ਦੀਦੀ ਦਾ ਵਿਆਹ ਹੋ ਗਿਆ, ਉਸ ਤੋਂ ਬਾਅਦ ਕਦੇ ਵੀ ਨਹੀਂ ਆਈ। ਦੀਦੀ ਦੇ ਪਤੀ ਸਾਡੇ ਘਰ ਜ਼ਰੂਰ ਆਉਂਦੇ ਹੁੰਦੇ ਸੀ, ਕਦੇ ਤਬਾਹੀ ਦੇ ਸ਼ਹਿਰ ਵਿੱਚ ਕੋਈ ਕੰਮ ਆਉਂਦੇ ਸੀ।
ਰੀਨਾ ਪੁੱਛਣ ਲੱਗੀ, ਮੁਕੇਸ਼, ਅੱਗੇ ਦੱਸ ਕੀ ਹੋਇਆ? ਮੈਂ ਦੱਸ ਰਿਹਾ ਸੀ ਕਿ ਮੇਰੇ ਮੰਮੀ ਜੀ ਨੇ ਉਸ ਦੀ ਦਾਦੀ ਨਾਲ ਰਿਸ਼ਤੇ ਬਾਰੇ ਗੱਲ ਕੀਤੀ ਸੀ। ਸੋਨੀਆ ਦੀ ਗੱਲ ਰਿਸ਼ਤੇ ਦੀ ਹੋਰ ਪਾਸੇ ਚੱਲ ਰਹੀ ਸੀ। ਉਸਦੇ ਚਾਚਾ ਜੀ ਪਹਿਲਾਂ ਉਹ ਰਿਸ਼ਤਾ ਦੇਖ ਰਹੇ ਸੀ। ਜਦੋਂ ਦੇਖਿਆ ਉਹ ਲੜਕਾ ਬਿਲਕੁਲ ਪੜ੍ਹਿਆ ਹੋਇਆ ਨਹੀਂ ਸੀ, ਅਨਪੜ੍ਹ ਲੱਗਦਾ ਸੀ, ਖੇਤੀ ਦਾ ਕੰਮ ਕਰਦਾ ਸੀ। ਸੋਨੀਆ ਦੇ ਚਾਚੇ ਨੇ ਸੋਚਿਆ, ਲੜਕੀ ਤਾਂ ਪੜ੍ਹੀ ਲਿਖੀ ਹੈ, ਉਹ ਇਹੋ ਜਿਹੇ ਪਰਿਵਾਰ ਵਿੱਚ ਰਹਿ ਨਹੀਂ ਸਕੇਗੀ। ਦੋ ਕੁ ਦਿਨ ਬਾਅਦ ਸੋਨੀਆ ਦੇ ਦਾਦੀ ਜੀ ਮੇਰੇ ਮਾਸੀ ਜੀ ਕੋਲ ਆ ਗਏ। ਉਹ ਆਖਣ ਲੱਗੇ ਕਿ ਤੁਸੀਂ ਇੱਕ ਰਿਸ਼ਤੇ ਦੀ ਗੱਲ ਕਰਦੇ ਸੀ, ਉਸ ਲੜਕੇ ਬਾਰੇ ਮੈਨੂੰ ਦੱਸੋ ਕੌਣ ਹੈ? ਮਾਸੀ ਜੀ ਨੇ ਇਹ ਗੱਲ ਖੋਲ ਕੇ ਦੱਸੀ, ਉਹ ਮੇਰਾ ਸਕਾ ਭਾਂਜਾ। ਸੋਨੀਆ ਦੇ ਦਾਦੀ ਜੀ ਪੁੱਛਣ ਲੱਗੇ ਕਿ ਤੁਸੀਂ ਤਿਆਰ ਹੋ ਮੇਰੀ ਪੋਤੀ ਦਾ ਰਿਸ਼ਤਾ ਕਰਨ ਲਈ? ਮੇਰੀ ਮਾਸੀ ਜੀ ਨੇ ਬਿਨਾਂ ਸੋਚੇ ਸਮਝੇ ਉਸ ਰਿਸ਼ਤੇ ਲਈ ਮੇਰੀ ਮਾਸੀ ਜੀ ਨੇ ਹਾਂ ਕਰ ਦਿੱਤੀ। ਦਾਦੀ ਜੀ ਨੂੰ ਆਖਿਆ ਕਿ ਤੁਸੀਂ ਆ ਕੇ ਸਾਡੇ ਘਰ ਲੜਕੇ ਨੂੰ ਵੇਖ ਲਵੋ। ਸੋਨੀਆ ਦੇ ਦਾਦੀ ਜੀ ਨੇ ਕਿਹਾ, ਇੱਕ ਵਾਰ ਤੁਸੀਂ ਲੜਕੀ ਨੂੰ ਇੱਥੇ ਸੈਂਟਰ ਵਿੱਚ ਮਿਲਾ ਦਿਓ ਜੀ। ਮਾਸੀ ਜੀ ਨੇ ਵੀ ਹਾਂ ਕਰ ਦਿੱਤੀ। ਮੈਨੂੰ ਅਗਲੇ ਦਿਨ ਮਾਸੀ ਜੀ ਨੇ ਆਪਣੇ ਕੋਲ ਸੈਂਟਰ ਵਿੱਚ ਬੁਲਾ ਲਿਆ। ਅਗਲੇ ਦਿਨ ਮੈਂ ਬੜਾ ਸੱਜ ਧੱਜ ਕੇ ਤਿਆਰ ਹੋ ਕੇ ਮਾਸੀ ਜੀ ਕੋਲ ਸੈਂਟਰ ਵਿੱਚ ਮਿਲਣ ਲਈ ਚਲਾ ਗਿਆ। ਮੈਂ ਸੈਂਟਰ ਵਿੱਚ ਗਿਆ। ਸੈਂਟਰ ਵਿੱਚ ਸਾਰੀਆਂ ਲੜਕੀਆਂ ਨੇ ਮੈਨੂੰ ਬੜੇ ਪਿਆਰ ਨਾਲ ਦੇਖਿਆ। ਮਾਸੀ ਜੀ ਨੇ ਸੋਨੀਆ ਨੂੰ ਆਪਣੇ ਕੋਲ ਬੁਲਾਇਆ। ਮਾਸੀ ਜੀ ਨੇ ਪਾਣੀ ਪਿਲਾਉਣ ਲਈ ਆਖਿਆ। ਸੋਨੀਆ ਮੇਰੇ ਲਈ ਤੇ ਮਾਸੀ ਜੀ ਲਈ ਦੋ ਪਾਣੀ ਦੇ ਗਲਾਸ ਲਿਆਈ ਸੀ। ਮਾਸੀ ਜੀ ਨੇ ਮੈਨੂੰ ਪਹਿਲਾਂ ਹੀ ਇਸ਼ਾਰਾ ਕਰ ਦਿੱਤਾ ਸੀ। ਮੈਂ ਸੋਨੀਆ ਨੂੰ ਦੂਰੋਂ ਤੁਰਦੀ ਆਉਂਦੀ ਨੂੰ ਵੇਖ ਰਿਹਾ ਸੀ। ਸੋਨੀਆ ਸਾਡੇ ਲਈ ਪਾਣੀ ਦੇ ਗਲਾਸ ਲੈ ਕੇ ਆਈ ਤਾਂ ਮੈਂ ਸੋਨੀਆ ਨੂੰ ਦੇਖਦਾ ਹੀ ਰਹਿ ਗਿਆ। ਸੋਹਣੀ ਸੁਨੱਖੀ ਲੜਕੀ, ਹੁਣ ਤੱਕ ਤਾਂ ਮੈਂ ਇਹੋ ਜਿਹੀ ਲੜਕੀ ਦੇਖੀ ਵੀ ਨਹੀਂ ਸੀ। ਜਿਵੇਂ ਪਾਣੀ ਦਾ ਗਲਾਸ ਟਰੇ ਵਿੱਚੋਂ ਉਠਾਇਆ, ਸੋਨੀਆ ਵੀ ਮੇਰੇ ਵੱਲ ਵੇਖ ਰਹੀ ਸੀ। ਮੇਰੀਆਂ ਤੇ ਉਸ ਦੀਆਂ ਨਜ਼ਰਾਂ ਆਪਸ ਵਿੱਚ ਟਕਰਾ ਗਈਆਂ। ਇੱਕਦਮ ਉਸ ਸਮੇਂ ਦੇਖਦੇ ਆਪਸ ਵਿੱਚ ਪਿਆਰ ਪੈ ਗਿਆ। ਇਹ ਤਾਂ ਪਾਣੀ ਦਾ ਗਲਾਸ ਪਿਲਾ ਕੇ ਜਾ ਕੇ ਆਪਣੇ ਸਿਲਾਈ ਦੇ ਕੰਮ ਵਿੱਚ ਜੁਟ ਗਈ। ਥੋੜੀ ਹੀ ਦੇਰ ਬਾਅਦ ਉਸਦੀ ਦਾਦੀ ਜੀ ਵੀ ਆ ਗਏ। ਦਾਦੀ ਵੀ ਦੇਖ ਕੇ ਮੈਨੂੰ ਬੜੇ ਖੁਸ਼ ਹੋਏ। ਦਾਦੀ ਜੀ ਮੈਨੂੰ ਦੇਖ ਕੇ ਆਪਣੇ ਘਰ ਚਲੇ ਗਏ ਤੇ ਉਹਨਾਂ ਨੇ ਸੋਨੀਆ ਦੇ ਚਾਚੇ ਨੂੰ ਨਹੀਂ ਦੱਸਿਆ ਸੀ। ਉਹ ਮੇਰੇ ਮਾਸੀ ਜੀ ਜਾਂਦੇ ਜਾਂਦੇ ਕਹਿ ਚਲੇ ਗਏ, ਆਖਣ ਲੱਗੇ, ਮੈਂ ਘਰ ਜਾ ਕੇ ਆਪਣੇ ਪੁੱਤ ਨਾਲ ਗੱਲ ਕਰਾਂਗੀ ਤੇ ਆਪਣੇ ਪੁੱਤਰ ਨੂੰ ਤੁਹਾਡੇ ਘਰ ਭੇਜਾਂਗੀ। ਮਾਸੀ ਜੀ ਨੇ ਵੀ ਉਹਨਾਂ ਨੂੰ ਹਾਂ ਕਹਿ ਦਿੱਤੀ। ਅਗਲੇ ਦਿਨ ਐਤਵਾਰ ਸੀ। ਮੈਂ ਉਸ ਦਿਨ ਸਾਰਾ ਦਿਨ ਘਰ ਰਿਹਾ। ਹਾਂ ਰੀਨਾ, ਅਗਲੇ ਦਿਨ ਐਤਵਾਰ ਸੀ। ਉਸ ਦਿਨ ਮੈਨੂੰ ਬੜਾ ਚਾਅ ਸੀ ਤੇ ਮੈਨੂੰ ਉਮੀਦ ਸੀ ਕਿ ਅੱਜ ਸੋਨੀਆ ਦਾ ਚਾਚਾ ਮੈਨੂੰ ਵੇਖਣ ਲਈ ਜ਼ਰੂਰ ਆਵੇਗਾ। ਦਿਨ ਭਰ ਉਹ ਆਇਆ ਨਹੀਂ। ਉਸ ਨੂੰ ਘਰ ਕੋਈ ਜ਼ਰੂਰੀ ਕੰਮ ਪੈ ਗਿਆ ਸੀ। ਇੱਕ ਵਾਰ ਤਾਂ ਮੇਰਾ ਮਨ ਉਦਾਸ ਹੋ ਗਿਆ, ਸ਼ਾਇਦ ਇਹ ਰਿਸ਼ਤਾ ਨਹੀਂ ਹੋਵੇਗਾ। ਅੱਜ ਸ਼ਾਮ ਵੇਲੇ ਮਾਸੀ ਜੀ ਨੂੰ ਫੋਨ ਆ ਗਿਆ ਕਿ ਮੈਂ ਅੱਜ ਆ ਨਹੀਂ ਸਕਿਆ, ਅਗਲੇ ਐਤਵਾਰ ਨੂੰ ਮੈਂ ਜ਼ਰੂਰ ਆਵਾਂਗਾ। ਇੱਕ ਹਫ਼ਤੇ ਦਾ ਸਮਾਂ ਮੈਨੂੰ ਇੰਜ ਲੱਗਦਾ ਰਿਹਾ ਜਿਵੇਂ ਇੱਕ ਵਰ੍ਹਾ ਹੀ ਹੋਵੇ। ਹੁਣ ਮੈਂ ਸੋਨੀਆ ਨੂੰ ਵੇਖ ਚੁੱਕਾ ਸੀ। ਸੋਨੀਆ ਮੇਰੇ ਦਿਲ ਦਿਮਾਗ ਵਿੱਚ ਧਸਦੀ ਜਾ ਰਹੀ ਸੀ। ਇੱਕ ਦਿਨ ਮੈਂ ਮਾਸੀ ਜੀ ਨੂੰ ਪੁੱਛਿਆ, ਮਾਸੀ ਜੀ, ਸੋਨੀਆ ਨੂੰ ਵੀ ਪੁੱਛ ਲਓ ਕਿ ਮੈਂ ਉਸ ਨੂੰ ਪਸੰਦ ਹਾਂ।
ਮਾਸੀ ਜੀ ਆਖਣ ਲੱਗੇ, ਮੈਂ ਅੱਜ ਹੀ ਉਸ ਨਾਲ ਗੱਲ ਕੀਤੀ ਸੀ, ਉਹ ਮੈਨੂੰ ਆਖਦੀ ਹੈ ਕਿ ਮੈਨੂੰ ਤੁਹਾਡਾ ਭਾਂਜਾ ਬਹੁਤ ਪਸੰਦ ਆ। ਸੋਨੀਆ ਨੂੰ ਮਾਸੀ ਜੀ ਨੇ ਸਾਰੀ ਕਹਾਣੀ ਦੱਸ ਦਿੱਤੀ ਸੀ, ਪਰ ਸੋਨੀਆ ਆਖ ਰਹੀ ਸੀ, ਇਹ ਕਿਸਮਤ ਦੀਆਂ ਗੱਲਾਂ, ਕੋਈ ਨਹੀਂ, ਮੈਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ। ਕਰਦੇ ਕਰਾਉਂਦੇ ਅਗਲੇ ਐਤਵਾਰ ਵੀ ਆ ਗਿਆ। ਮੈਨੂੰ ਉਸ ਦਿਨ ਪਤਾ ਸੀ ਕਿ ਸੋਨੀਆ ਦੇ ਚਾਚਾ ਜੀ ਨੇ ਮੈਨੂੰ ਵੇਖਣ ਹੀ ਆਉਣਾ ਆ, ਪਰ ਜਲਦੀ ਉੱਠ ਕੇ ਸੈਰ ਕਰਨ ਗਿਆ, ਇਸ਼ਨਾਨ ਕੀਤਾ, ਘਰ ਦੇ ਵਿੱਚ ਸਮਾਨ ਨੂੰ ਇੱਧਰ ਉੱਧਰ ਟਿਕਾ ਕੇ ਰੱਖਿਆ। ਮੰਮੀ ਜੀ ਨੂੰ ਵੀ ਪਤਾ ਸੀ ਕਿ ਅੱਜ ਸੋਨੀਆ ਦੇ ਚਾਚੇ ਨੇ ਇਸ ਨੂੰ ਦੇਖਣ ਆਉਣਾ ਆ। ਮੰਮੀ ਜੀ ਨੇ ਕਈ ਤਰ੍ਹਾਂ ਦੀ ਬਰਫੀ ਵੀ ਮੰਗਵਾ ਕੇ ਰੱਖੀ ਹੋਈ ਸੀ, ਕਈ ਤਰ੍ਹਾਂ ਦਾ ਹੋਰ ਸਮਾਨ ਵੀ, ਹੋਰ ਕਈ ਤਰ੍ਹਾਂ ਦਾ ਨਿੱਕ ਸੁੱਖ। ਸੋਨੀਆ ਦੇ ਚਾਚਾ ਜੀ ਤੇ ਨਾਲ ਉਸਦੇ ਮਾਮਾ ਜੀ ਦੋਨੋਂ ਜਣੇ ਗਿਆਰਾਂ ਕੁ ਵਜੇ ਸਾਡੇ ਘਰ ਪਹੁੰਚ ਗਏ। ਪਹਿਲਾਂ ਹੀ ਉਹਨਾਂ ਦੀ ਇੰਤਜ਼ਾਰ ਕਰ ਰਹੇ ਸੀ। ਉਹਨਾਂ ਦੇ ਕੋਲ ਅਸੀਂ ਸਾਰੇ ਜਣੇ ਬੈਠ ਗਏ। ਸੋਨੀਆ ਦੇ ਚਾਚਾ ਜੀ ਨੇ ਮੈਨੂੰ ਇੱਕ ਦੋ ਪ੍ਰਸ਼ਨ ਪੁੱਛੇ, ਬਸ ਉਹਨਾਂ ਦਾ ਉੱਤਰ ਦਿੱਤਾ। ਉਹਨਾਂ ਨੇ ਮੇਰੇ ਕੋਲ ਹੋਰ ਕੁਝ ਨਹੀਂ ਪੁੱਛਿਆ। ਮੰਮੀ ਪਾਪਾ ਤੇ ਮਾਸੀ ਜੀ ਨਾਲ ਗੱਲਾਂ ਕਰਦੇ ਰਹੇ। ਕੋਈ ਗੱਲ ਕਰਨ ਉਹ ਦੋਨੋਂ ਸੋਨੀਆ ਦੇ ਚਾਚਾ ਜੀ ਦੇ ਮਾਮਾ ਜੀ ਨੇ ਦੋਨੋਂ ਬਾਹਰ ਚਲੇ ਗਏ। ਆਪਸ ਵਿੱਚ ਬਾਹਰ ਜਾ ਕੇ ਸਲਾਹ ਕੀਤੀ। ਦਸ ਕੁ ਮਿੰਟਾਂ ਬਾਅਦ ਗੱਲਾਂ ਬਾਤਾਂ ਕਰਨ ਤੋਂ ਬਾਅਦ ਉਹ ਅੰਦਰ ਆ ਕੇ ਬੈਠ ਗਏ। ਚਾਚਾ ਜੀ ਨੇ ਮੇਰੀ ਮੰਮੀ ਪਾਪਾ ਤੇ ਮਾਸੀ ਜੀ ਨੂੰ ਆਖਿਆ, ਸਾਨੂੰ ਲੜਕਾ ਪਸੰਦ ਆ, ਤੁਸੀਂ ਦੱਸੋ ਸਾਡੀ ਲੜਕੀ ਨੂੰ ਕਦੋਂ ਵੇਖਣਾ ਹੈ? ਮਾਸੀ ਜੀ ਆਖਣ ਲੱਗੇ, ਤੁਹਾਡੀ ਮਰਜ਼ੀ ਆ, ਜਦੋਂ ਮਰਜ਼ੀ ਲੜਕੀ ਲੜਕੇ ਨੂੰ ਦਿਖਾ ਦੇਵੋ। ਸੋਨੀਆ ਦੇ ਚਾਚਾ ਜੀ ਨੇ ਕਿਹਾ ਕਿ ਇਸ ਬੁੱਧਵਾਰ ਨੂੰ ਹੀ ਲੜਕੀ ਲੜਕੇ ਨੂੰ ਦਿਖਾ ਦੇਵਾਂਗੇ। ਇਸ ਗੱਲ ਦਾ ਉਹਨਾਂ ਨੂੰ ਬਿਲਕੁਲ ਪਤਾ ਨਹੀਂ ਸੀ ਕਿ ਮੁਕੇਸ਼ ਨੇ ਪਹਿਲਾਂ ਲੜਕੀ ਨੂੰ ਵੇਖ ਲਿਆ। ਸੋਨੀਆ ਦੇ ਚਾਚਾ ਤੇ ਮਾਮਾ ਪੁੱਛਣ ਲੱਗੇ, ਦੱਸੋ ਤੁਸੀਂ ਕਿਸ ਦਿਨ ਲੜਕੀ ਨੂੰ ਦੇਖਣਾ? ਮਾਸੀ ਜੀ ਨੇ ਇਹੀ ਆਖ ਦਿੱਤਾ, ਜਦੋਂ ਤੁਸੀਂ ਕਹੋ ਅਸੀਂ ਵੇਖ ਲਵਾਂਗੇ। ਦੋ ਦਿਨ ਬਾਅਦ ਬੁੱਧਵਾਰ ਦਾ ਸਮਾਂ ਦਿੱਤਾ ਤੇ ਮੈਨੂੰ ਦਫ਼ਤਰ ਤੋਂ ਛੁੱਟੀ ਲੈਣੀ ਪਈ। ਮਾਸੀ ਜੀ ਨੇ ਵੀ ਆਪਣੇ ਸੈਂਟਰ ਤੋਂ ਛੁੱਟੀ ਲਈ। ਮੰਮੀ ਪਾਪਾ ਤਾਂ ਪਹਿਲਾਂ ਹੀ ਰਿਟਾਇਰ ਹੋ ਚੁੱਕੇ ਸੀ। ਅਸੀਂ ਲੜਕੀ ਨੂੰ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਵੇਖਣਾ ਸੀ। ਮੰਮੀ ਪਾਪਾ ਨੇ ਮੇਰੇ ਲਈ ਦੇਖ ਦਿਖਾਈ ਦੇ ਪ੍ਰੋਗਰਾਮ ਤੋਂ ਇੱਕ ਦਿਨ ਪਹਿਲਾਂ ਮੈਨੂੰ ਨਵੇਂ ਕੱਪੜੇ ਲਿਆ ਕੇ ਦਿੱਤੇ। ਅਰਸ਼ ਲਈ ਵੀ ਨਵੇਂ ਕੱਪੜੇ ਲਿਆਂਦੇ ਤੇ ਉਹ ਆਪਣੇ ਵੀ ਲੈ ਕੇ ਆਏ। ਉਹਨਾਂ ਨੂੰ ਵੀ ਬੜਾ ਚਾਅ ਸੀ। ਇੱਕੋ ਅਰਦਾਸ ਕਰ ਰਹੇ ਸੀ ਹੱਥ ਜੋੜ ਕੇ ਵੀ ਇਹ ਰਿਸ਼ਤਾ ਚਿਰ ਸਥਾਈ ਰਹੇ। ਬੁੱਧਵਾਰ ਵਾਲੇ ਦਿਨ ਮਾਸੀ ਜੀ ਤੇ ਮਾਸੀ ਜੀ ਦਾ ਲੜਕਾ ਲੜਕੀ, ਮੰਮੀ ਪਾਪਾ ਤੇ ਮੈਂ ਅਰਸ਼ ਸਾਰੇ ਜਣੇ ਤਿਆਰ ਹੋ ਗਏ। ਦਸ ਕੁ ਵਜੇ ਗੁਰਦੁਆਰਾ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਭਾਗ ਸੁਣਨ ਦੇ ਲਈ। ਬਾਕੀ ਅਗਲੇ ਭਾਗ ਵਿੱਚ ਲੈ ਕੇ ਹਾਜ਼ਰ ਹੋਵਾਂਗੇ।